ਦੋ ਸਾਲ ਦੀ ਜਵਾਕੜੀ ਨੂੰ ਉਸੀ ਦੀ ਸਕੀ ਚਾਚੀ ਨੇ ਗਾਇਬ ਕਰਤਾ। ਬੇਹੱਦ ਹੀ ਹੈਰਾਨ ਤੇ ਖੌਫਨਾਕ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਦੋ ਸਾਲ ਦੇ ਜਵਾਕ ਗਾਇਬ ਹੋ ਜਾਂਦਾ ਹੈ ਤੇ ਪਰਿਵਾਰ ਵਾਲਿਆਂ ਨੂੰ ਉਦੋਂ ਪਤਾ ਲੱਗਦਾ ਹੈ ਜਦੋਂ ਸੀਸੀਟੀਵੀ ਕੈਮਰਿਆਂ ਦੀ ਚੈਕਿੰਗ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਪੈਰਾਂ ਦੇ ਹੇਠੋਂ ਅ, ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਮਹਿਜ ਦੋ ਸਾਲ ਦਾ ਇਹ ਬੱਚਾ ਹੁੰਦਾ ਹੈ ਤੇ ਆਪਣੇ ਅ, ਮਾਪਿਆਂ ਦੇ ਅੱਖਾਂ ਤੋਂ ਦੂਰ ਹੋ ਜਾਂਦਾ ਹੈ ਤਾਂ ਉਹਨਾਂ ਦੇ ਉੱਤੇ ਅ, ਜਿਵੇਂ ਐਵੇਂ ਕਹਿ ਲਓ ਵੀ ਉਹਨਾਂ ਦੀ ਪੂਰੀ ਦੁਨੀਆ ਹੀ ਉਜੜ ਜਾਂਦੀ ਹੈ। ਤਾਂ ਦੱਸਦੇ ਕਿ ਲੁਧਿਆਣੇ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਲੁਧਿਆਣੇ ਦੇ ਵਿੱਚ ਇੱਕ ਦੋ ਸਾਲ ਦਾ ਬੱਚਾ ਗਾਇਬ ਹੋ ਗਿਆ। ਜਦੋਂ ਪਰਿਵਾਰ ਨੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਚੈੱਕ ਕੀਤੀ ਤਾਂ ਉਹਨਾਂ ਦੀ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਬੱਚੇ ਨੂੰ ਕੋਈ ਹੋਰ ਨਹੀਂ ਸਗੋਂ ਉਸੀ ਦੀ ਹੀ ਸਕੀ ਚਾਚੀ ਚੁੱਕ ਕੇ ਲੈ ਗਈ। ਬੱਚੇ ਦੇ ਮਾਪਿਆਂ ਨੇ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਹੈ ਤੇ ਉਸ ਤੋਂ ਬਾਅਦ ਅ, ਜਿਹੜੇ ਕਿ ਪੁਲਿਸ ਫੌਰਨ ਐਕਸ਼ਨ ਲੈਂਦੇ ਹੋਏ ਬਾਕੀ ਥਾਣਿਆਂ ਦੀ ਪੁਲਿਸ ਨੂੰ ਵੀ ਜਿਹੜੀ ਕਿ ਸੂਚਨਾ ਦਿੱਤੀ ਜਾਂਦੀ ਹੈ ਪੁਲਿਸ ਦੇ ਵੱਲੋਂ, ਤੇ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਹੈ। ਹਾਲਾਂਕਿ ਲੁਧਿਆਣੇ ਦੇ ਵਿੱਚ ਅਕਸਰ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ, ਤਾਂ ਇਹ ਵੀ ਮਾਮਲਾ ਕਿਤੇ ਨਾ ਕਿਤੇ ਸਵਾਲ ਪੈਦਾ ਖੜਾ ਹੋਣ ਵਾਲਾ ਹੈ, ਕਿਉਂਕਿ ਅ, ਜ਼ਿਆਦਾ ਟਾਈਮ ਵੀ ਨਹੀਂ ਹੋਇਆ। ਜੇਕਰ ਪਿਛਲੇ ਸਾਲ ਦੀ ਗੱਲ ਕੀਤੀ ਜਾਵੇ ਤਾਂ ਦੋ ਤਿੰਨ ਸਾਲ ਪਹਿਲਾਂ ਵੀ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਗੁਆਂਢਣ ਦੇ ਵੱਲੋਂ ਆਪਣੀ ਹੀ ਗੁਆਂਢਣ ਦੇ ਨਾਲ ਅ, ਜਿਹੜੀ ਕਿ ਰੰਜਿਸ਼ ਦੇ ਚੱਲਦੇ ਉਸ ਜਵਾਕੜੀ ਨੂੰ ਕਿਡਨੈਪ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਪਰ ਇਹ ਮਾਮਲਾ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਹੈ ਕਿ ਇੱਕ ਸਕੀ ਚਾਚੀ ਹੀ ਇਸ ਅ, ਜਿਹੜੀ ਕਿ ਦੋ ਸਾਲ ਬੱਚੇ ਨੂੰ ਗਾਇਬ ਕਰ ਲੈਂਦੀ ਹੈ, ਉੱਥੋਂ ਚੁੱਕ ਕੇ ਲੈ ਜਾਂਦੀ ਹੈ। ਤਾਂ ਇਸ ਸੰਬੰਧੀ ਪੁਲਿਸ ਨੂੰ ਜਦੋਂ ਸੂਚਨਾ ਦਿੱਤੀ ਗਈ ਤਾਂ ਪੁਲਿਸ ਨੇ ਐਕਸ਼ਨ ਦੇ ਵਿੱਚ ਆਉਂਦਿਆਂ ਬਾਕੀ ਥਾਣਿਆਂ ਨੂੰ ਵੀ ਇਸ ਦੀ ਸੂਚਨਾ ਦਿੱਤੀ ਹੈ ਕਿ ਕੁਝ ਹੀ ਘੰਟਿਆਂ ਦੇ ਵਿੱਚ ਇਸ ਬੱਚੇ ਨੂੰ ਇੱਕ ਪਾਰਕ ਦੇ ਵਿੱਚੋਂ ਬਰਾਮਦ ਕਰ ਲਿਆ ਗਿਆ ਹੈ ਤੇ ਉਸ ਨੂੰ ਸਹੀ ਸਲਾਮਤ ਮਾਪਿਆਂ ਦੇ ਹਵਾਲੇ ਕਰ ਦਿੱਤਾ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਸਕਦੇ ਹੋ। ਪਰਿਵਾਰ ਦੇ ਵਿੱਚ ਅ, ਜਿਹੜਾ ਕਿ ਆਪਣੀ ਬੱਚੀ ਨੂੰ ਲੈ ਕੇ ਕਿੰਨਾ ਮਾਪੇ ਪਰੇਸ਼ਾਨ ਸੀਗੇ, ਤਾਂ ਜਦੋਂ ਬੱਚੀ ਇਹਨਾਂ ਦੇ ਕੋਲ ਆਈ ਤਾਂ ਮਾਪਿਆਂ ਦੇ ਚਿਹਰੇ ਤੇ ਉੱਤੇ ਖੁਸ਼ੀ ਦਾ ਕੋਈ ਵੀ ਠਿਕਾਣਾ ਨਹੀਂ ਰਿਹਾ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਕਰੀਬੀ ਦੇ ਨਾਲ ਜਾਂਚ ਕਰ ਰਹੀ ਹੈ। ਇਸ ਬਾਬਤ ਪੁਲਿਸ ਦਾ ਕੀ ਕੁਝ ਕਹਿਣਾ ਹੈ ਤੇ ਪਰਿਵਾਰ ਵਾਲਿਆਂ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਹਿਬ, ਜਿਹੜਾ ਬੱਚਾ ਗੁੰਮ ਹੋਇਆ ਹੈ, ਕਾਫੀ ਕੁਛ ਹੀ ਘੰਟਿਆਂ ਦੇ ਵਿੱਚ ਬੱਚਾ ਬਰਾਮਦ ਕਰ ਲਿਆ।
ਕੀ ਇਹ ਮਾਮਲਾ ਹੈ ਕੀ ਸੀ?
ਇਹ ਬੱਚਾ ਮਿਸ ਹੋਇਆ ਸੀਗਾ ਅਤੇ ਇਹਦਾ ਚਲੋ ਬਰਾਮਦ ਹੋ ਗਿਆ, ਪਰ ਹੁਣ ਇਨਵੈਸਟੀਗੇਟ ਕਰਦੇ ਹਾਂ ਵੀ ਬੱਚਾ ਕਿਵੇਂ ਗਿਆ, ਕਿੱਥੇ ਉੱਥੇ ਪਹੁੰਚਿਆ। ਉਹ ਇਨਵੈਸਟੀਗੇਸ਼ਨ ਕਰਕੇ ਫਿਰ ਤੁਹਾਨੂੰ ਅਸੀਂ ਸਾਰੀ ਬਾਅਦ 'ਚੋਂ ਸੀਨੀਅਰ ਅਫਸਰ ਆਪਣੀ ਪ੍ਰੈਸ ਕਾਨਫਰੰਸ ਕਰਕੇ ਸਾਰਾ ਕਲੀਅਰ ਕਰ ਦੇਣਗੇ।
ਇੱਕ ਸੀਸੀ
ਸਰ, ਕਿਹੜੇ ਥਾਣੇ ਕਿਹੜੇ ਥਾਣੇ ਦਾ ਮਾਮਲਾ ਸੀ ਔਰ ਕਿਹੜੇ ਥਾਣੇ 'ਚੋਂ ਬੱਚਾ ਬਰਾਮਦ ਹੋਇਆ?
ਇਹ ਤਿੰਨ ਨੰਬਰ ਡਿਵੀਜ਼ਨ ਦੇ ਵਿੱਚ ਬੱਚਾ ਮਿਸ ਹੋਇਆ ਸੀਗਾ ਅਤੇ ਉਸ ਤੋਂ ਬਾਅਦ ਸਾਰੇ ਸਾਰੇ ਪਾਸੇ ਸਰਕੂਲੇਟ ਕੀਤਾ ਸੀਗਾ।
ਹਾਂਜੀ।
ਚਲੋ ਪਰ ਪਰਮਾਤਮਾ ਦੀ ਕਿਰਪਾ ਨਾਲ ਬੱਚਾ ਸਹੀ ਸਲਾਮਤ ਮਿਲ ਗਿਆ ਪੰਜ ਨੰਬਰ ਪੰਜ ਨੰਬਰ ਡਿਵੀਜ਼ਨ ਦੇ ਚਾਰ ਪੰਜ ਘੰਟਿਆਂ ਦੇ ਵਿੱਚ ਹੋ ਗਿਆ।
ਕਿੰਨੀ ਦੇਰ ਚ ਹੋ ਗਏ ਬਰਾਮਦ ਜੀ?
ਤੇ ਸਰ, ਸੀਸੀ ਕੈਮਰੇ ਦੀ ਜਿਹੜੀ ਫੁਟੇਜ ਆਈ ਹੈ, ਉਹ ਲੇਡੀਜ਼ ਕੌਣ ਹੈ ਜੀ?
ਉਹ ਹਾਲੇ ਕਲੀਅਰ ਕਰਦੇ ਆ ਵੀ ਕਿਹਦੀ ਹੈਗੀ ਆ, ਉਹ ਹਾਲੇ ਸਾਨੂੰ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਇਨਵੈਸਟੀਗੇਸ਼ਨ ਦਾ ਪਾਰਟ ਆ, ਜੋ ਵੀ ਹੋਊਗਾ ਜਿਹਦੇ ਵੀ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਊ।
ਜੇ ਅਗਰ ਦੋਸ਼ੀ ਹੋਵੇ ਤਾਂ ਕਾਰਵਾਈ ਕਰੂਗੀ?
ਬਿਲਕੁਲ ਕੀਤੀ ਜਾਊ।
ਠੀਕ ਹੈ, ਧੰਨਵਾਦ।
ਬਾਕੀ ਇੱਕ ਗੱਲ ਮੈਂ ਥੋੜ੍ਹੀ ਜਿਹੀ।
ਆਈ ਸਰ, ਆਈ।
ਮੇਰਾ ਨਾਮ ਜਤਿੰਦਰਪਾਲ ਸਿੰਘ ਹੈ ਜੀ।
ਜਤਿੰਦਰਪਾਲ ਸਿੰਘ, ਜਿੱਦਾਂ ਇਹ ਬੱਚਾ ਤੁਹਾਡਾ ਗੁੰਮ ਹੋ ਗਿਆ ਸੀ, ਕਿੰਨੇ ਵਜੇ ਘਰੋਂ ਗੁੰਮ ਹੋਇਆ ਸੀ?
ਇਹ ਜੀ ਦੋ ਤੋਂ ਢਾਈ ਵਜੇ ਦੇ ਵਿੱਚ ਵਿੱਚ ਉੱਥੋਂ ਗਾਇਬ ਹੋਇਆ।
ਹੂੰ।
ਮੈਂ ਕੈਮਰੇ ਦੀ ਸਾਰੀ ਸੀ ਸੀ ਟੀ ਵੀ ਵੀ ਦਿੱਤੀ ਇਹਨਾਂ ਨੂੰ, ਬਟ ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ, ਮੁਹੱਲੇ ਵਾਲਿਆਂ ਨੇ ਔਰ ਮੇਰਾ ਐਸ ਐਸ ਓ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ।
ਹੂੰ।
ਕੁਛ ਹੀ ਘੰਟੇ 'ਚ ਮੇਰਾ ਬੱਚਾ ਲੱਭਾ ਤਾ ਉਹਨਾਂ ਨੇ।
ਹੂੰ।
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕ ਇਹ ਹਾਤਾ ਮੁਹੰਮਦ ਤਾਹਿਰ ਛੇ ਛੇਵੀਂ ਪਾਤਸ਼ਾਹੀ ਗੁਰਦੁਆਰੇ ਕੋਲ ਜੀ।
ਕਿਹੜੇ ਕਿਹੜੇ ਏਰੀਏ ਦੇ ਵਿੱਚੋਂ ਬੱਚਾ ਲੈ? ਅੱਛਾ, ਤੇ ਇੱਕ ਸੀਸੀ ਕੈਮਰੇ ਵਿੱਚ ਇੱਕ ਫੁਟੇਜ ਆਈ ਹੈ, ਉਹ ਲੇਡੀਜ਼ ਕੌਣ ਹੈ ਜਿਹੜਾ ਬੱਚਾ ਲੈ ਕੇ ਜਾ ਰਹੀ ਹੈ?
ਉਹ ਮੇਰੇ ਘਰ ਦਾ ਹੀ ਮੈਂਬਰ ਹੈ ਜੀ, ਮਤਲਬ ਕਿ ਮੇਰੇ ਭਰਾ ਦੀ ਵਾਈਫ ਹੈ।
ਹਾਂ।
ਬਾਕੀ ਮੈਂ ਫਿਰ ਵੀ ਇਹੀ ਕਹਾਂਗਾ, ਫਿਰ ਵੀ ਕਾਰਵਾਈ ਕਰਨ, ਜੋ ਵੀ ਬਣਦੀ ਕਾਰਵਾਈ ਹੈ।
ਹਾਂ।
ਜੋ ਅਗਰ ਜੇ ਉਹਨੇ ਕੀਤਾ ਤਾਂ ਉਹਦੇ 'ਤੇ ਬਣੇ ਜੇ। ਬਾਕੀ ਮੈਂ ਕਹਿੰਦਾ ਮੇਰਾ ਬੱਚਾ ਉੱਥੇ ਕਿੱਦਾਂ ਪਹੁੰਚਿਆ? ਮੈਂ ਸਿਰਫ ਇਹ ਪੁੱਛਣਾ ਚਾਹੁੰਦਾ, ਮੇਰਾ ਬੱਚਾ ਤੁਰ ਕੇ ਤਾਂ ਜਾਊਗਾ ਨਹੀਂ ਇੰਨੀ ਦੂਰ, ਗੁਰਦੇਵ ਨਗਰ ਕਿੱਦਾਂ ਪਹੁੰਚਿਆ?
ਗੁਰਦੇਵ ਨਗਰ ਤੋਂ ਮਿਲਿਆ ਬੱਚਾ। ਹਾਂ।
ਇਹਨਾਂ ਨੂੰ ਮੈਂ ਇਹੀ ਐਸ ਐਚ ਓ ਸਾਹਿਬ ਨੂੰ ਬੇਨਤੀ ਕੀਤੀ ਹੈ, ਇਨਵੈਸਟੀਗੇਟ ਕਰਨ ਵੀ ਮੇਰਾ ਬੱਚਾ ਸੀ ਸੀ ਟੀ ਵੀ ਫੋਟੋ 'ਚ ਕਢਾਉਣ, ਕਿੱਦਾਂ ਪਹੁੰਚਿਆ ਮੇਰਾ ਬੱਚਾ, ਕਿੰਨੇ ਕੁ ਗਿਆ, ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਵੀ ਉਹ ਸ਼ਖਸ ਹੈਗਾ।
ਤੇ ਲ- ਸਰ, ਦੇਖਿਆ ਜਾਵੇ ਜਿੱਦਾਂ ਬੱਚਾ ਬੜੀ ਦੇਰ ਜਲਦੀ ਤੁਸੀਂ ਸੀਸੀ ਕੈਮਰੇ ਦੀ ਭਾਲ ਕੀਤੀ, ਪਤਾ ਲੱਗ ਗਿਆ ਵੀ ਕੌਣ ਲੈ ਕੇ ਗਿਆ। ਲੱਗਦਾ ਵੀ ਉਹ ਡਰਦੇ ਖੌਫ ਖਾ ਕੇ ਵੀ ਉਹਨਾਂ ਨੇ ਪਾਰਕ ਦੇ ਵਿੱਚ ਛੱਡ ਗਏ ਆ।
ਮੈਨੂੰ ਨਹੀਂ ਲੱਗਦਾ ਜੀ। ਮੈਂ ਇਸੇ ਕਰਕੇ ਚਾਹੁੰਦਾ ਵਾ ਵੀ ਕਾਰਵਾਈ ਕੀਤੀ ਜਾਵੇ, ਜਿਹੜਾ ਵੀ ਉਹ ਸ਼ਖਸ ਹੈਗਾ ਜਿਹਨੇ ਮੇਰੇ ਬੱਚੇ ਨੂੰ ਉੱਥੇ ਤੱਕ ਪਹੁੰਚਾਇਆ ਵਾ।
ਹੂੰ। ਹੂੰ।
ਕੱਲ੍ਹ ਨੂੰ ਮੇਰੇ ਬੱਚੇ ਨੂੰ ਜਾਨੀ ਜਾਨੀ ਵੀ ਹੈਗੀ ਹੈ।
ਕੋਈ ਲੜਾਈ ਝਗੜਾ ਵੀ ਹੈ ਪਰਿਵਾਰ ਦੇ?
ਨਹੀਂ, ਮੇਰਾ ਪਰਿਵਾਰ ਲੜ ਲੜਾਈ ਝਗੜਾ ਕੋਈ ਨਹੀਂ ਹੈ।
ਹੂੰ।
ਬਾਕੀ ਤੁਹਾਨੂੰ ਪਤਾ ਆਪਸੀ ਅਸੀਂ ਘਰ 'ਚ ਭਰਾ ਭਰਾ ਅਸੀਂ ਬੜੇ ਖੁਸ਼ ਰਹਿੰਦੇ ਹਾਂ, ਸਾਡਾ ਕੋਈ ਆਪਸੀ ਉਹ ਨਹੀਂ ਹੈਗਾ।
ਹੂੰ।
ਬਟ ਮੈਨੂੰ ਆਪ ਨਹੀਂ ਸਮਝ ਲੱਗ ਰਹੀ ਵੀ ਇਹ ਚੀਜ਼ ਕਿੱਦਾਂ ਹੋ ਗਈ। ਬਾਕੀ ਮੈਂ ਉਹੀ ਕਹਿ ਰਿਹਾ ਵੀ ਇਹ ਪ੍ਰੋਪਰ ਕਲੀਅਰ ਕਰਨ ਵੀ ਬਾਕੀ ਜਿਹਨੇ ਵੀ ਕੀਤਾ ਉਹਦੇ 'ਤੇ ਬਣਦੀ ਕਾਰਵਾਈ ਪੂਰੀ ਕਰਨ।
ਤੇ ਹੁਣ ਕਿਹੜੇ ਥਾਣੇ 'ਚੋਂ ਬੱਚਾ ਮਿਲਿਆ ਤੁਹਾਨੂੰ?
ਇਹ ਮੈਨੂੰ ਪੰਜ ਨੰਬਰ ਥਾਣੇ 'ਚ ਮਿਲਿਆ।
ਠੀਕ ਹੈ, ਕੀ ਕਹਿਣਾ ਚਾਹੋਗੇ ਜਿਹੜਾ ਪੁਲਿਸ ਨੇ ਬੜੀ ਤੇਜ਼ੀ ਨਾਲ ਕੰਮ ਕੀਤਾ?
ਹਾਂਜੀ, ਮੈਂ ਐਸ ਐਚ ਓ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਬੱਚੇ ਨੂੰ ਲੱਭਾਉਣ 'ਚ ਮੇਰੀ ਸਹਾਇਤਾ ਕੀਤੀ, ਇੱਕ ਬਾਪ ਨੂੰ ਦਾ ਬੱਚਾ ਦੇ।
ਹਾਂ। ਹਾਂ। ਤੇ ਜਿਹੜੇ ਐਸ ਐਚ ਓ ਨੰਬਰ ਤਿੰਨ ਡਿਵੀਜ਼ਨ, ਤਿੰਨ ਨੰਬਰ ਐਸਐਚਓ ਡਿਵੀਜ਼ਨ ਦੀ ਜਿਹੜੀ ਦੌੜ ਭੱਜ, ਹਾਂ,
ਹਾਂਜੀ, ਤਿੰਨ ਨੰਬਰ
ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਜੀ ਆਪਣਾ।
ਅਮਰਿਤ ਸਿੰਘ ਜੀ, ਕੰਮ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ, ਮੇਰੀ ਬਹੁਤ ਹੈਲਪ ਕੀਤੀ ਹੈ।
ਹਾਂ, ਕੰਮ ਕਿੱਦਾਂ ਦਾ ਕੀਤਾ ਉਹਨਾਂ ਨੇ? ਹਾਂ।
ਕੁਛ ਹੀ ਕੁਛ ਹੀ ਘੰਟੇ 'ਚ ਮੇਰਾ ਬੱਚਾ ਮੈਨੂੰ ਦਵਾਤਾ ਜੀ ਉਹਨਾਂ ਨੇ।
ਠੀਕ ਹੈ।
ਮੈਂ ਇਹੀ ਪ੍ਰਸ਼ਾਸਨ ਨੂੰ ਕਹਿੰਦਾ ਵਾਂ ਕਿ ਮੇਰਾ ਜੋ ਵੀ ਹੈ, ਜਿਸ ਬੰਦੇ ਨੇ ਮੇਰੇ ਬੱਚੇ ਨੂੰ ਉੱਥੇ ਤੱਕ ਪਹੁੰਚਾਇਆ ਵਾ, ਉਹਦੀ ਚੰਗੀ ਤਰ੍ਹਾਂ ਤਸੱਲੀ ਕਰਕੇ ਪਤਾ ਕਰਕੇ ਉਹਦੇ 'ਤੇ ਬਣਦੀ ਕਾਰਵਾਈ ਕਰੋ, ਬਣਦੀ ਕਾਰਵਾਈ ਉਹਦੇ 'ਤੇ ਕੀਤੀ ਜਾਵੇ।
ਹਾਂ। ਕਾ
ਬਾਕੀ ਮੈਂ ਪਰਮਾਤਮਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਮੇਰਾ ਭਰਾ ਮੇਰੇ ਨਾਲ ਪੂਰੀ ਸਪੋਰਟ ਕਰਦਾ, ਮੇਰੇ ਨਾਲ ਉਹਦੇ ਨਾਲ ਕੋਈ ਨਹੀਂ ਹੈਗਾ, ਉਹ ਮੇਰੇ ਨਾਲ ਰਲ ਕੇ ਰਹਿੰਦਾ, ਮਿਲ ਕੇ ਅਸੀਂ ਕੰਮ ਕਰਦੇ ਹਾਂ, ਮਿਲ ਕੇ ਜੋ ਵੀ ਅਸੀਂ ਕਰਦੇ ਹਾਂ।
ਹਾਂ। ਹਾਂ। ਹਾਂ। ਹੂੰ।
ਮੇਰਾ ਭਰਾ ਵੱਲੋਂ ਕੋਈ ਲਾਂਭਾ ਨਹੀਂ ਹੈਗਾ, ਭਰਾ ਦੇਵਤਾ ਹੈ, ਭਰਾ ਦੇਵਤਾ ਮੇਰਾ, ਉਹਨੇ ਵੱਲੋਂ ਕੋਈ ਦਿੱਕਤ ਨਹੀਂ ਹੈਗੀ।
ਔਰ ਜੋ ਪਰਮਾਤਮਾ
ਬਾਕੀ
ਤੇ
ਤੁਹਾਡਾ ਕਹਿਣ ਦਾ ਮਤਲਬ ਕਿ ਜਿੰਨੇ ਕੋਈ ਕੀਤਾ ਹੋਵੇ, ਉਹ ਦੋਸ਼ੀਆਂ ਤੇ
ਮੈਂ ਫਿਰ ਵੀ ਕਹਿ ਰਿਹਾ
ਆ ਉਹਨਾਂ ਦੇ ਕਾਰਵਾਈ।
ਹਾਂ, ਬਸ ਜਿਹਨੇ ਜਿਹਨੇ ਕੀਤਾ ਉਹ ਤੋਂ ਦੋਸ਼ੀਆਂ 'ਤੇ ਕਾਰਵਾਈ ਬਣਦੀ ਜੋ ਵੀ ਹੈਗੀ ਹੈ ਕੀਤੀ ਜਾਵੇ।
ਕਾਰਵਾਈ ਕੀਤੀ ਜਾਵੇ।
ਬ- ਬੱਚੇ ਦੀ ਚਾਚੀ ਸੀ ਨਾ ਉਹ?
ਹਾਂ, ਹਾਂਜੀ ਹਾਂਜੀ। ਬਾਕੀ ਇੱਦਾਂ ਨਹੀਂ, ਪਹਿਲਾਂ ਕਲੀਅਰ ਕਰੋ ਕਿ ਉਹਨੇ ਕੀਤਾ ਨਾ ਹੋਵੇ ਤਾਂ ਆਪਾਂ
ਤੇ ਲਗ ਜੇ ਸੀਸੀ ਕੈਮਰੇ ਦੀ ਭਾਲ ਨਾ ਹੋਣ ਦੀ ਤਾਂ ਲੱਗਦਾ ਵੀ ਵੱਡਾ ਵਾ ਬੱਚਾ ਵ- ਵੱਡਾ ਹਾਦਸਾ ਵੀ ਹੋ ਸਕਦਾ ਸੀ।
ਨਹੀਂ ਮਿਲਣਾ ਸੀ। ਹਾਂਜੀ ਹਾਂਜੀ, ਹੋ ਸਕਦਾ ਸੀ।
ਲੱਗਦਾ ਵੀ ਜਿੱਦਾਂ ਪਿੱਛੇ ਸ- ਸਮੇਂ 'ਚ ਇੱਕ ਸ਼ਿਮਲਾਪੁਰੀ ਦੇ ਵਿੱਚ ਹੋਇਆ ਸੀ, ਐਕਟਿਵਾ ਤੇ ਲੈ ਕੇ ਗਏ ਸੀ ਉਦੋਂ ਵੀ,
ਹਾਂਜੀ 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 ਲੈ ਕੇ ਗਏ ਸੀਗੇ।
ਉਦੋਂ ਵੱਡਾ ਹਾਦਸਾ ਹੋਇਆ ਸੀ। ਲੱਗਦਾ ਸੀ ਵੀ ਇਹਨਾਂ ਨੇ ਵੀ ਵੱਡਾ ਹਾਦਸਾ ਕਰਨਾ ਸੀ।
ਹੁਣ ਕੁਛ ਨਹੀਂ ਕਹਿ ਸਕਦੇ ਜੀ ਉਹਦੇ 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 ਮਨ 'ਚ ਕੀ ਚੱਲ ਰਿਹਾ ਸੀ, ਹੋ ਸਕਦਾ ਹੋ ਸਕਦਾ ਸੀ।
ਠੀਕ ਹੈ।
ਬਾਕੀ ਬੜੀ ਸਪੋਰਟ ਕੀਤੀ ਇਹਨਾਂ ਨੇ, ਜਿਹਦੇ ਕਰਕੇ ਮੇਰਾ ਬੱਚਾ ਮੈਨੂੰ ਮਿਲ ਗਿਆ।
ਠੀਕ ਹੈ।
ਮੈਂ ਧੰਨਵਾਦ ਕਰਦਾ ਮੀਡੀਆ ਵਾਲਾ ਦਾ। ਧੰਨਵਾਦ।